ਲਓ ਵੀ ਮਿੱਤਰੋ, ਜਿਹੜੇ ਨੁਕਰੇ ਘੋੜੇ ਦੀਆਂ ਬੱਚੀਆਂ ਮੰਨ ਲਓ ਚੰਬੀਆਂ ਭਾਲਦੇ ਆ, ਉਹ ਆ ਵੀਡੀਓ ਦੇਖ ਲੈਣ। ਪੂਰੀ ਟੌਪ ਕਲਾਸ ਸੋ ਕੁਆਲਿਟੀ ਦੀ ਵਛੇਰੀ ਹੈ, ਜਮਾਂ ਜਾਇਜ਼ ਮੁੱਲ 'ਚ ਮਿਲ ਜੂ ਤੇ ਨੁਕਰੇ ਬੱਚੇ ਪੈਦਾ ਕਰੂ ਅੱਗੇ ਜਾ ਕੇ। ਪਰ ਜਿਹੜੀਆਂ ਇਹਦੀਆਂ ਬਣਤਰਾਂ ਨਾ ਬਹੁਤ ਟੌਪ ਦੀਆਂ, ਮਾਰਵਾੜੀ ਕਰੈਕਟਰ ਕਹਿ ਸਕਦੇ ਆਪਾਂ ਇਹ 'ਚ। ਸਭ ਤੋਂ ਪਹਿਲਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਦੋਸਤੋ। ਅੱਜ 31 ਅਗਸਤ 2025 ਦੀ ਇਹ ਵੀਡੀਓ ਲਿਆਂਦੀ ਤੁਹਾਡੇ ਸਾਹਮਣੇ, ਤੇ ਅੱਜ ਨੀਲੀ ਵੱਛੀ ਲਿਆਤੀ ਤੁਹਾਡੇ ਲਈ, ਬਹੁਤ ਹੀ ਜ਼ਿਆਦਾ ਚੰਗੀ, ਨੁਕਰੇ ਬੱਚੇ ਪੈਦਾ ਕਰੂ, ਪਰ ਜਿਹੜੇ ਬਾਡੀ ਬਣਤਰ ਬਣਾਵਟਾਂ ਬਹੁਤ ਚੰਗੀਆਂ ਵਛੇਰੀ ਦੀਆਂ। ਬਸ ਤੁਸੀਂ ਨਿੱਕਾ ਜਿਹਾ ਕੰਮ ਕਰਨਾ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਤਾਂ ਕਿ ਵੱਧ ਤੋਂ ਵੱਧ ਭਰਾਵਾਂ ਤਾਈਂ ਇਹ ਵੀਡੀਓ ਪਹੁੰਚੇ। ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਕਿਉਂਕਿ ਦੇਖੋ ਮੀਂਹ ਪੈਂਦੇ 'ਚ ਵੀ ਤੁਹਾਡੇ ਲਈ ਵੀਡੀਓ ਬਣਾਈ ਹੈ। ਦੋਸਤੋ ਬੱਚੀ ਥੋੜ੍ਹੀ ਲਿਬੜੀ ਜ਼ਰੂਰ ਹੈ, ਕਿਉਂਕਿ ਹੁਣ ਤੁਹਾਨੂੰ ਵੀ ਪਤਾ ਹਫ਼ਤਾ ਹੋ ਗਿਆ, ਅੱਜ 8ਵਾਂ ਦਿਨ ਚੱਲ ਪਿਆ ਲਗਾਤਾਰ ਬਾਰਿਸ਼ ਪੈਂਦੀ ਨੂੰ, ਤੇ ਇਹੋ ਜਿਹੇ ਮੌਸਮ 'ਚ ਜਾਨਵਰ ਨਹਾਉਣਾ ਔਖਾ ਹੋ ਜਾਂਦਾ। ਪਰ ਫਿਰ ਵੀ ਜਿਹੜਾ ਰੰਗ ਆ ਤੁਹਾਨੂੰ ਸਾਰਾ ਪੂਰਾ ਚੱਜ ਨਾਲ ਦਿਖੂ, ਸਾਰੀ ਡਿਟੇਲ ਆ ਜਿਹੜੀ ਉਹ ਤੁਹਾਨੂੰ ਚੱਜ ਨਾਲ ਦੇ ਦੇਣੀ। ਬਾਕੀ ਤੁਸੀਂ ਆਪਦੀ ਸਾਹਮਣੇ ਆ ਕੇ ਬੱਚੀ ਦੇਖ ਕੇ ਤਸੱਲੀ ਕਰਕੇ ਲਿਜਾ ਸਕਦੇ। ਤੇ ਅੱਜ ਦੋਸਤੋ ਵੱਧਦੇ ਹਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਇਹਦੀ ਡਿਟੇਲ। ਬੱਚੀ ਨੀਲੀ ਚੰਬੀ ਵਛੇਰੀ ਹੈ ਦੋਸਤੋ, ਚਾਰੇ ਪੈਰੀ ਚਿੱਟੇ, ਮੱਥੇ ਪਟਾ, 7 ਮਹੀਨੇ ਉਮਰ ਆ, ਵਾਲ ਭੁਰੀਆਂ ਸਾਫ ਆ, ਮੱਥੇ ਵਾਲੀ ਭਾਗ ਭੁਰੀ ਬਹੁਤ ਉੱਚੀ ਲੱਗੀ ਹੋਈ ਆ, ਗਰਦਨ ਗੁਰਦਨ ਦੇਖੋ ਪਤਲੀ ਲੰਮੀ, ਮਣੀਆਂ ਮੁਣੀਆਂ ਐਨ ਪੂਰਾ ਓਕੇ ਰਿਪੋਰਟ, ਪੁੱਠਾ ਪਾਠਾ ਵੀ ਸੋਹਣਾ, ਹੱਥਾਂ ਪੈਰਾਂ ਦੀ ਬਿਲਕੁਲ ਸਾਫ ਆ ਤੇ ਕੰਨ ਜਮਾਂ ਛੋਟਾ ਲੱਗਿਆ ਹੋਇਆ ਦੇਖੋ। ਬਾਕੀ ਖੜਨੇ ਖੁੜਨੇ ਬਹੁਤ ਲਾਜਵਾਬ ਆ, ਚੰਗੀ ਆ ਬੱਚੀ ਆ। ਤੁਸੀਂ ਆਪ ਜਿਹੜੀ ਇੱਕ ਇੱਕ ਚੀਜ਼ ਹੁਣ ਤੁਸੀਂ ਦੇਖ ਸਕਦੇ ਆ, ਮਣੀਆਂ, ਬਰੀਕ ਮੂੰਹ, ਛੋਟਾ ਕੰਨ, ਲੈਂਥ, ਪੁੱਠਾ, ਹੱਡ ਪੈਰ, ਸਾਰੀ ਚੀਜ਼ ਤੁਹਾਨੂੰ ਦਿਖ ਜੂ। ਬਾਕੀ ਮੇਨ ਗੱਲ ਆ ਵੀ ਸਾਊ ਠੰਡੀ ਆ, ਆਪਣੇ ਘਰੇ ਰੱਖਣ ਵਾਲੀ ਆ ਤੇ ਜਾਇਜ਼ ਮੁੱਲ ਦੀ ਆ। ਦੇਖੋ ਬੱਚੀ ਚਾਰੇ ਪੈਰ ਚਿੱਟੇ ਇਹਦੇ, ਕੰਨ ਜਮਾਂ ਛੋਟਾ ਲੱਗਿਆ ਹੋਇਆ, ਮੂੰਹ ਬਹੁਤ ਬਰੀਕ ਹੈ, ਚਾਹੇ ਆਪਾਂ ਕੌਲੀ 'ਚ ਇਹਨੂੰ ਪਾਣੀ ਪਿਆ ਲਈਏ ਹੈ ਨਾ। ਤੇ ਲੰਮੀ ਧੌਣ ਧੂਣ ਆ, ਕਰੈਕਟਰ ਸਾਰੇ ਮਾਰਵਾੜੀਆਂ ਵਾਲੇ ਆ, ਪਰ ਇਹ ਨੁਕਰੇ ਘੋੜੇ ਦੀ ਆ, ਨੀਲੀ ਚੰਬੀ ਆ ਬੱਚੀ। ਤੇ ਨੰਬਰ ਆਪਾਂ ਉੱਪਰ ਦੇ ਤੇ ਫੋਨ ਲਾ ਲਿਓ, ਮਿਲਦੇ ਨਾ।